ਮੱਖੀ ਅੱਜ ਡਬਲ ਡਬਲ ਪਾਈ ਜਾਂਦਾ, raniwlah ਦੇ ਵਿੱਚੋਂ ਬੁਲਟ ਜਿੱਤਣ ਨੂੰ ਫਿਰਦਾ ਹੈ। ਮੱਲੀ ਸਾਹਿਬ ਕੀ ਫੈਸਲਾ ਕਰਨਗੇ? ਬੂਟਾ ਚੱਕ ਮੈਕ ਬਾਈ।
ਆ ਕਹਿੰਦੇ ਤੇ ਬੁਰਜੀ ਵਾਲਾ ਮੇਰੇ ਮਿੱਤਰੋ, ਜੇ ਮੱਖਣ ਨੇ ਤਿੰਨ ਪਾਤੀਆਂ, ਪੰਜ ਉਧਰ ਦੇ ਦੇ ਬਾਈ ਬਣ ਕੇ। ਇਹ ਕਬੱਡੀ ਦੇ ਰੂਲ ਹੈ। ਨਾਲ ਦੀ ਆਪਾਂ ਮੈਚ ਬਹੁਤ ਤਕੜਾ ਕਰ ਲੈਣਾ। ਉਹ ਪੰਜ ਹਜ਼ਾਰ ਅਸੀਂ ਜੱਫੇ ਦਾ ਦੇਣਾ। ਉਧਰ ਪੈਂਦੀ ਰੇਡ, ਆਹ ਦੀਪ ਹੈ ਕਹਿੰਦੇ ਦਬੁਰਜੀ ਵਾਲਾ ਮੇਰੇ ਮਿੱਤਰੋ। ਜੇ ਮੱਖਣ ਨੇ ਤਿੰਨ ਪਾਤੀਆਂ, ਪੰਜ ਉਧਰ ਦੇ ਦੇ ਬਾਈ ਬਣ ਕੇ। ਇਹ ਕਬੱਡੀ ਦੇ ਰੂਲ ਹੈ, ਇਹ ਕਬੱਡੀ ਦੇ ਨਿਯਮ ਹੈ। ਆਓ ਸਾਹਮਣੇ ਕਹਿੰਦੇ ਮੁਕਾਬਲਾ ਫੇਰ ਨਾਲ ਜੋ ਭਰਾ ਬਣ ਕੇ ਨਾਲ ਦੀ ਆਪਾਂ ਮੈਚ ਬਹੁਤ ਤਗੜਾ।
ਜਲਾਲੀਪੁਰੀਆ ਦੁੱਲਾ ਜਿਹਨੇ ਜੱਫਾ ਲਾਇਆ ਹੈ, ਉਹ ਸਾਹਿਬ ਤੁਹਾਡਾ ਕੀ ਫੈਸਲਾ ਹੈ? ਰੈਫਰੀ ਸਾਹਿਬ ਕੀ ਫੈਸਲਾ ਹੈ?
ਆ ਮੱਖਣਾ ਕੀ ਫੈਸਲੇ ਆ? ਉਧਰ ਹੋਲਡ ਵਾਲਾ ਨੰਬਰ
ਸਰਦਾਰ ਮਨਦੀਪ ਸਿੰਘ ਫੌਜੀ ਦੇ ਘਰੇ ਬਾਬਾ ਜੀ ਪੁੱਤਰ ਦੀ ਦਾਤ ਬਖਸ਼ੋ।
ਮੱਖਣਾ ਕਹਿਦਾ ਗੁਲਜ਼ਾਰੀ ਕਹਿ ਕਹਿਦਾ ਤਿੰਨਾਂ ਰੇਟਾਂ ਦਾ ਕੋਈ ਚੱਕਰ ਨਹੀਂ।
ਮਹਾਰਾਜ ਕਿਰਪਾ ਕਰੋ, ਭਜੰਗੀ ਦੀ ਦਾਤ ਬਖਸ਼ੋ ਜੀ।
ਜੇ ਤਿੰਨਾਂ ਦੇ ਜੱਫਾ ਲੱਗਦਾ ਜਾਫੀ ਦੇ ਨੇ, ਮੱਖਣ ਦੀਆਂ ਤਿੰਨ ਰੇਟਾਂ ਦੇ ਪੰਜ ਹਜ਼ਾਰ ਦੇ ਮਾਨ ਸਨਮਾਨ ਹੋਣਗੇ।
ਹਰਜਿੰਦਰ ਸਿੰਘ ਜੀ ਗਿੱਲ ਦੇ ਬ੍ਰਦਰ ਬਿੱਲਾ ਗਿੱਲ ਦੀਨੇ ਵਾਲੀਆ ਵੀ ਲਾਈਵ ਜੁੜਿਆ ਹੋਇਆ ਹੈ ਇੰਗਲੈਂਡ ਤੋਂ, ਧੰਨਵਾਦ ਹੈ ਮੇਰੇ ਵੀਰੋ। ਵਿੱਚ ਤੁਸੀਂ ਏਦਾਂ ਖੜੇ ਹੋ ਯਾਰ ਜਿਵੇਂ ਆਪਾਂ ਕਿਸੇ ਵਿਆਹ ਤੇ ਆਏ ਹੁੰਦੇ ਆ। ਪਲੀਜ਼ ਥੋੜਾ ਗਰਾਊਂਡ ਦਾ ਧਿਆਨ ਰੱਖੋ, ਦਰਸ਼ਕ ਬਾਹਰ ਬੈਠੇ ਮੇਰੇ ਵੀਰੋ ਡਿਸਟਰਬ ਹੁੰਦੇ ਆ। ਆਓ ਸਾਹਮਣੇ ਮੱਖੀ ਦੀ ਰੇਡ, ਮੱਖੀ ਡਬਲ ਡਬਲ ਪਾਈ ਜਾਂਦਾ ਹੈ। ਮੱਖੀ ਅੱਜ ਡਬਲ ਡਬਲ ਪਾਈ ਜਾਂਦਾ, raniwlah ਦੇ ਵਿੱਚੋਂ ਬੁਲਟ ਜਿੱਤਣ ਨੂੰ ਫਿਰਦਾ ਹੈ। ਮੱਲੀ ਸਾਹਿਬ ਕੀ ਫੈਸਲਾ ਕਰਨਗੇ? ਬੂਟਾ ਚੱਕ ਮਾਈਕ ਬਾਈ।
ਆਓ ਕੀ ਫੈਸਲਾ ਹੋਵੇਗਾ? ਮੱਲੀ ਸਾਹਿਬ ਫੈਸਲਾ ਕਰਨਗੇ, ਮੱਲੀ ਸਾਹਿਬ ਫੈਸਲਾ ਕਰਨਗੇ, ਮੱਲੀ ਸਾਹਿਬ ਫੈਸਲਾ ਕਰਨਗੇ। ਮੈਚ ਬਾਹਲਾ ਤਗੜਾ,
ਕਾਕੇ ਕਾਕੇ ਵੀਰ ਆਪਣੇ ਵਾਲੀ ਸਾਈਡ ਤੇ ਚੱਲੀਏ ਪਲੀਜ਼।
ਮੈਚ ਬਹੁਤ ਤਗੜਾ।
ਭਾਜੀ ਨੰਬਰ ਦੱਸਿਓ ਮੱਲੀ ਸਾਹਿਬ ਕਿਹਦਾ?
ਨੰਬਰ
ਠੋਕ ਵੀ ਆ ਕੇ ਫੈਸਲਾ ਕਰ ਦਿਓ।
ਮੱਲੀ ਕਰ ਫੈਸਲਾ, ਨੰਬਰ ਮੱਖਣ ਸੰਧੂ ਦਾ।
ਨੰਬਰ ਮੱਖੀ ਦਾ।
ਆ ਪੰਜ ਹਜ਼ਾਰ ਕਾਕੇ ਫੜ ਕੇ ਲੈ ਜੀ, ਪੰਜ ਹਜ਼ਾਰ ਆ ਜਾ ਭੱਜ ਕੇ ਭਰਾ ਬਣ ਕੇ। ਆ ਪੰਜ ਹਜ਼ਾਰ ਗੋਪੀ ਆਸਟ੍ਰੇਲੀਆ ਤੇ ਨਾਲ ਜੋਬਨ ਗਿੱਲ ਆਸਟ੍ਰੇਲੀਆ ਤੇ ਨਾਲ ਮਨੂ ਆਸਟ੍ਰੇਲੀਆ ਤੇ ਜਗਤਾਰ ਦੁਬਈ। ਕਾਕੇ ਬਾਈ ਆ ਫੜ ਲੈ ਪੰਜ ਹਜ਼ਾਰ, ਰੇਡ ਪਾ ਦੇ ਦੀਪ।